ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਅਰਦਾਸ ਕਰਦੇ ਸਮੇਂ ਤੁਸੀਂ ਪੰਜ ਸ਼ਬਦ ਇਹ ਬੋਲ ਲੈਂਦੇ ਹੋ ਤਾਂ ਤੁਹਾਡੀ ਉਸੇ ਸਮੇਂ ਹੀ ਅਰਦਾਸ ਪੂਰੀ ਹੋ ਜਾਵੇਗੀ। ਜੋ ਵੀ ਤੁਹਾਡੇ ਮਨ ਦੀ ਮਨੋਕਾਮਨਾ ਹੋਵੇਗੀ, ਪਰਮਾਤਮਾ ਜੀ ਉਸੇ ਵੇਲੇ ਹੀ ਪੂਰੀ ਕਰ ਦੇਣਗੇ। ਤੁਹਾਨੂੰ ਯਕੀਨ ਨਹੀਂ ਹੈ ਤਾਂ ਤੁਸੀਂ ਇਹਨਾਂ ਪੰਜ ਸ਼ਬਦਾਂ ਨੂੰ ਬੋਲ ਕੇ ਵੇਖ ਲੈਣਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੀ ਵੀ ਅਰਦਾਸ ਨੂੰ ਬਹੁਤ ਹੀ ਜਲਦੀ ਕਬੂਲ ਕਰ ਲੈਣ ਤੇ ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਸਾਰੀਆਂ ਹੀ ਪੂਰੀਆਂ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਇੱਕ ਸੱਚੀ ਘਟਨਾ। ਅਰਦਾਸ ਕਰਨ ਵੇਲੇ ਇਹ ਪੰਜ ਸ਼ਬਦ ਬੋਲਣ ਦੇ ਨਾਲ ਕਿਵੇਂ ਅਰਦਾਸ ਬੜੀ ਹੀ ਜਲਦੀ ਗੁਰੂ ਘਰ ਦੇ ਵਿੱਚ ਪ੍ਰਵਾਨ ਹੋ ਜਾਂਦੀ ਹੈ। ਉਹ ਕਿਹੜੇ ਪੰਜ ਸ਼ਬਦ ਹਨ, ਉਹ ਵੀ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੇ ਹਾਂ ਜੀ, ਤੇ ਨਾਲ ਦੀ ਨਾਲ ਤੁਹਾਨੂੰ ਸੱਚੀ ਘਟਨਾ ਵੀ ਸ਼ੇਅਰ ਕਰਾਂਗੇ। ਨਾਲ ਹੀ ਅਸੀਂ ਖੁਦ ਅਰਦਾਸ ਕਰਨ ਵੇਲੇ ਇਹ ਕਿਹੜੇ ਤੇ ਕਿਸ ਤਰੀਕੇ ਦੇ ਨਾਲ ਅਰਦਾਸ ਕਰੀਏ ਕਿ ਉਹ ਵੀ ਅਸੀਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਵਾਲੇ ਹਾਂ ਜੀ। ਸੋ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਜਿਹੜੇ ਉਹ ਪੰਜ ਸ਼ਬਦ ਹਨ, ਉਸ ਤੋਂ ਪਹਿਲਾਂ ਇੱਕ ਸੱਚੀ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ ਜੀ, ਜੋ ਕਿ ਬੜੀ ਛੋਟੀ ਜਿਹੀ ਹੈ, ਪਰ ਇਹ ਸ਼ੇਅਰ ਕਰਨ ਦੇ ਨਾਲ ਬਹੁਤ ਸਾਰੇ ਕਮੈਂਟ ਵੀ ਇਦਾਂ ਦੇ ਆਉਣਗੇ ਕਿ ਜਿਵੇਂ ਕਈ ਵਾਰੀ ਨਾ ਕਈ ਬੰਦੇ ਦੀ ਅਰਦਾਸ ਪੂਰੀ ਨਹੀਂ ਹੋ ਰਹੀ ਹੁੰਦੀ, ਉਸ ਦਾ ਮਨ ਫਿਰ ਟੁੱਟ ਜਾਂਦਾ ਹੈ। ਉਹ ਕਹਿੰਦਾ ਹੈ ਜੀ ਨਹੀਂ, ਗੁਰਬਾਣੀ ਜਪਣ ਨਾਲ ਕੁਝ ਨਹੀਂ ਹੁੰਦਾ, ਜਾਂ ਪਰਮਾਤਮਾ ਸਾਡੀ ਤਾਂ ਸੁਣਦੇ ਨਹੀਂ ਹਨ। ਕੁਝ ਇਦਾਂ ਦੀ ਵੀ ਲੋਕਾਂ ਦੀ ਸੋਚ ਬਣ ਜਾਂਦੀ ਹੈ। ਉਹ ਆਪਣੇ ਮਨ ਦੇ ਵਿੱਚ ਨੈਗੇਟਿਵ ਸੋਚਣਾ ਸ਼ੁਰੂ ਕਰ ਦਿੰਦੇ ਹਨ। ਤੇ ਕਈ ਵਾਰੀ ਕੁਝ ਕਮੈਂਟ ਐਸੇ ਵੀ ਹੁੰਦੇ ਹਨ ਕਿ ਅਸੀਂ ਅਰਦਾਸ ਤਾਂ ਕਰਦੇ ਹਾਂ ਪਰ ਸਾਡੀ ਅਰਦਾਸ ਪ੍ਰਵਾਨ ਨਹੀਂ ਹੋ ਰਹੀ। ਵੇਖੋ ਜੀ, ਅਸੀਂ ਸੋਚਦੇ ਹਾਂ ਕਿ ਅਸੀਂ ਅਰਦਾਸ ਕਰਦੇ ਹਾਂ ਪਰ ਉਹ ਪ੍ਰਵਾਨ ਨਹੀਂ ਹੋ ਰਹੀ। ਕਈ ਵਾਰ ਨਾ ਉਸ ਚੀਜ਼ ਦਾ ਸਮਾਂ ਹੀ ਸਹੀ ਨਹੀਂ ਹੁੰਦਾ, ਜਾਂ ਅਸੀਂ ਕਹਿ ਸਕਦੇ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਬੜਾ ਦੁੱਖ ਕਦੇ ਆਉਣਾ ਹੁੰਦਾ ਹੈ, ਪਰ ਜਦੋਂ ਅਸੀਂ ਬਾਣੀ ਜਪ ਰਹੇ ਹੁੰਦੇ ਹਾਂ ਜਾਂ ਅਸੀਂ ਪਰਮਾਤਮਾ ਜੀ ਦੇ ਅੱਗੇ ਸੱਚੇ ਮਨ ਦੇ ਨਾਲ ਅਰਦਾਸ ਕਰ ਰਹੇ ਹੁੰਦੇ ਹਾਂ, ਫਿਰ ਉਹ ਜਿਹੜਾ ਵੱਡਾ ਦੁੱਖ ਹੁੰਦਾ ਹੈ ਛੋਟੇ ਦੁੱਖ ਵਿੱਚ ਤਬਦੀਲ ਹੋ ਜਾਂਦਾ ਹੈ, ਭਾਵ ਕਿ ਛੋਟਾ ਦੁੱਖ ਬਣ ਜਾਂਦਾ ਹੈ। ਪਰ ਫਿਰ ਉਹਦਾ ਵੀ ਕੁਝ ਸਮਾਂ ਹੁੰਦਾ ਹੈ, ਫਿਰ ਉਹਨੇ ਕਈ ਵਾਰੀ ਵੱਡਾ ਦੁੱਖ ਪਰਮਾਤਮਾ ਨੇ ਛੋਟੇ ਦੁੱਖ ਦੇ ਵਿੱਚ ਕੱਟ ਦਿੱਤਾ ਹੁੰਦਾ ਹੈ। ਸੋ ਵਿਸ਼ਵਾਸ ਰੱਖਿਆ ਕਰੋ, ਹਿੰਮਤ ਸਾਨੂੰ ਕਦੇ ਵੀ ਨਹੀਂ ਹਾਰਨੀ ਚਾਹੀਦੀ। ਪਰਮਾਤਮਾ ਨੂੰ ਕਦੇ ਵੀ ਉਲਾਂਭਾ ਨਹੀਂ ਦੇਣਾ ਚਾਹੀਦਾ। ਪਰਮਾਤਮਾ ਕੀ ਸਾਡੀ ਅਰਦਾਸ ਨਹੀਂ ਸੁਣਦੇ? ਗੁਰੂ ਸਾਹਿਬ ਜੀ ਤਾਂ ਸਭ ਦੀ ਸੁਣਦੇ ਹਨ। ਕੋਈ ਇਹੋ ਜਿਹਾ ਇਨਸਾਨ ਹੀ ਨਹੀਂ ਜਿਹਦੀ ਪਰਮਾਤਮਾ ਕਦੇ ਸੁਣਦੇ ਨਾ ਹੋਣ। ਸੋ ਹੁਣ ਅਸੀਂ ਤੁਹਾਡੇ ਨਾਲ ਸੱਚੀ ਘਟਨਾ ਸ਼ੇਅਰ ਕਰਨ ਵਾਲੇ ਹਾਂ ਜੀ। ਦਰਬਾਰ ਸਾਹਿਬ ਵਿੱਚ ਤਿੰਨ ਸਕੇ ਭਰਾ ਰਾਗੀ ਸੀਗੇ, ਭਾਵ ਕਿ ਉਹ ਕੀਰਤਨ ਕਰਿਆ ਕਰਦੇ ਸੀ। ਉਹ ਉੱਥੇ ਹੀ ਉਹਨਾਂ ਨੂੰ ਕੁਆਟਰ ਮਿਲੇ ਹੋਏ ਸਨ। ਜਿਵੇਂ ਆਪਾਂ ਨੂੰ ਵੀ ਪਤਾ ਹੈ ਜੀ ਕਿ ਸ਼੍ਰੋਮਣੀ ਪ੍ਰਬੰਧਕ ਕਮੇਟੀ ਕੁਆਟਰ ਦਿੰਦੀ ਹੈ। ਜਿਹੜੇ ਵੀ ਉੱਥੇ ਸੇਵਾ ਨਿਭਾਉਂਦੇ ਹਨ, ਉਹ ਫਿਰ ਉੱਥੇ ਹੀ ਰਹਿ ਲੈਂਦੇ ਹਨ। ਉਹਨਾਂ ਵਾਸਤੇ ਹੀ ਕੁਆਟਰ ਹੁੰਦੇ ਹਨ। ਉਹ ਉੱਥੇ ਕੁਆਟਰਾਂ ਦੇ ਵਿੱਚ ਹੀ ਤਿੰਨੇ ਭਾਈ ਰਹਿੰਦੇ ਸਨ ਤੇ ਉਹਨਾਂ ਨੂੰ ਕਾਫੀ ਸਾਲ ਹੋ ਚੁੱਕੇ ਸਨ ਸੇਵਾ ਨਿਭਾਉਂਦਿਆਂ ਨੂੰ। ਉਹਨਾਂ ਦਾ ਸਮਾਂ ਬਹੁਤ ਹੀ ਵਧੀਆ ਲੰਘ ਰਿਹਾ ਸੀ। ਬੱਚਿਆਂ ਦੀ ਪੜ੍ਹਾਈ ਵੀ ਵਧੀਆ ਚੱਲ ਰਹੀ ਸੀ। ਜਿਹੜੇ ਉਹ ਗੁਰੂ ਘਰ ਤੋਂ ਇਲਾਵਾ ਹੋਰ ਵੀ ਪ੍ਰੋਗਰਾਮ ਕਰਦੇ ਸਨ, ਉਹ ਵੀ ਮਤਲਬ ਕਿ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਹੋਰ ਕਾਫੀ ਕੰਮਾਂ ਦਾ ਉਹਨਾਂ ਦਾ ਨਿਕਲ ਜਾਂਦਾ ਸੀ। ਹੁਣ ਉਹਨਾਂ ਦੇ ਮੂਹਰੇ ਕਾਫੀ ਸਾਲਾਂ ਤੋਂ ਬਾਅਦ ਉਹਨਾਂ ਨੂੰ ਚਿੰਤਾ ਹੋਣੀ ਸ਼ੁਰੂ ਹੋ ਗਈ ਕਿ ਆਪਣਾ ਘਰ ਹੈ ਨਹੀਂ ਸੀਗਾ। ਉਹਨਾਂ ਨੂੰ ਚਿੰਤਾ ਇਹ ਹੋ ਰਹੀ ਸੀ ਕਿ ਬੱਚੇ ਵੱਡੇ ਹੋ ਰਹੇ ਹਨ, ਕੱਲ੍ਹ ਨੂੰ ਉਹਨਾਂ ਦਾ ਰਿਸ਼ਤਾ ਹੋਣਾ ਹੈ, ਸਾਡਾ ਆਪਣਾ ਘਰ ਹੋਣਾ ਬੜਾ ਜ਼ਰੂਰੀ ਹੈ। ਕਿਉਂਕਿ ਜਦੋਂ ਆਪਾਂ ਵੀ ਰਿਸ਼ਤਾ ਆਪਣੇ ਬੱਚਿਆਂ ਦੇ ਲਈ ਦੇਖਣ ਜਾਂਦੇ ਹਾਂ, ਸਭ ਤੋਂ ਪਹਿਲਾਂ ਪਰਿਵਾਰ ਵੇਖਦੇ ਹਾਂ ਤੇ ਵੇਖਦੇ ਹਾਂ ਕਿ ਉਸ ਦਾ ਆਪਣਾ ਘਰ ਪਰਿਵਾਰ ਹੈਗਾ ਹੈ। ਘੱਟ ਤੋਂ ਘੱਟ ਆਪਣਾ ਪਰਿਵਾਰ ਤਾਂ ਆਪਾਂ ਵੇਖਦੇ ਹੀ ਹਾਂ ਤੇ ਘਰ ਬਾਹਰ ਵੀ, ਕਿਉਂਕਿ ਇੱਕ ਛੱਤ ਸਿਰ ਤੇ ਹੋਣੀ ਬੜੀ ਜ਼ਰੂਰੀ ਹੈ। ਸੋ ਉਹਨਾਂ ਨੂੰ ਬੜੀ ਹੀ ਚਿੰਤਾ ਸੀ ਕਿ ਕੱਲ੍ਹ ਨੂੰ ਅਸੀਂ ਬੱਚਿਆਂ ਦਾ ਰਿਸ਼ਤਾ ਕਿਵੇਂ ਕਰਾਂਗੇ, ਕਿਉਂਕਿ ਸਾਡੇ ਕੋਲ ਤਾਂ ਆਪਣਾ ਘਰ ਨਹੀਂ ਹੈ। ਚਲੋ ਉਹ ਸੇਵਾ ਨਿਭਾਉਂਦੇ ਗਏ। ਉਹਨਾਂ ਦੇ ਅੰਦਰ ਨਿਰਾਸ਼ਾ ਜ਼ਰੂਰ ਸੀ, ਚਿੰਤਾ ਬਹੁਤ ਕਰਦੇ ਸਨ। ਪਰਮਾਤਮਾ ਸਾਡੇ ਦਿਲਾਂ ਦੀਆਂ ਜਾਣਦੇ ਹਨ, ਉਹ ਹਮੇਸ਼ਾ ਸਾਡੇ ਅੰਦਰ ਦੀ ਗੱਲ ਨੂੰ ਸਮਝ ਲੈਂਦੇ ਹਨ। ਪਰ ਫਿਰ ਵੀ ਸਾਨੂੰ ਕਹਿੰਦੇ ਕਿ ਅਰਦਾਸ ਕਰਨੀ ਜ਼ਰੂਰੀ ਹੈ। ਇਹ ਵੀ ਨਹੀਂ ਕਿ ਜੇ ਹੁਣ ਕਈ ਲੋਕ ਕਹਿ ਦਿੰਦੇ ਹਨ ਕਿ ਗੁਰੂ ਸਾਹਿਬ ਅੱਗੇ ਕੁਝ ਬੋਲਣ ਦੀ ਜ਼ਰੂਰਤ ਨਹੀਂ, ਉਹ ਦਿਲ ਦੀ ਗੱਲ ਨੂੰ ਸਮਝ ਲੈਂਦੇ ਹਨ। ਗੁਰੂ ਸਾਹਿਬ ਸਾਡੇ ਦਿਲਾਂ ਦੀਆਂ ਜਾਣਦੇ ਹਨ, ਪਰ ਫਿਰ ਵੀ ਮਹਾਰਾਜ ਇਸ ਉਮੀਦ ਤੇ ਰੱਖਦੇ ਹਨ ਆਪਾਂ ਨੂੰ ਵੀ ਕਿ ਅਸੀਂ ਅਰਦਾਸ ਕਰੀਏ। ਗੁਰੂ ਸਾਹਿਬ ਇਸ ਗੱਲ ਦਾ ਇੰਤਜ਼ਾਰ ਕਰਦੇ ਹਨ ਕਿ ਆਪਾਂ ਬੋਲ ਕੇ ਉਹਨਾਂ ਤੋਂ ਕਿਸੇ ਚੀਜ਼ ਦੀ ਮੰਗ ਕਰੀਏ, ਭਾਵ ਕਿ ਅਰਦਾਸ ਰੂਪ ਦੇ ਵਿੱਚ ਕਰੀਏ। ਇਸ ਲਈ ਜ਼ਰੂਰੀ ਹੈ ਕਿ ਸੋ ਜਦੋਂ ਉਹ ਰੋਜ਼ ਹੀ ਰਾਗੀ ਸਿੰਘ ਸੇਵਾ ਨਿਭਾਉਂਦੇ ਸਨ, ਉਹਨਾਂ ਨੂੰ ਚਿੰਤਾ ਸੀ ਕਿ ਚਲੋ ਸੇਵਾ ਨਿਭਾ ਕੇ ਚੱਲੇ ਹਾਂ। ਇੱਕ ਦਿਨ ਨਾ ਉੱਥੇ ਕੋਈ ਰੱਬ ਦੀ ਰੂਹ ਬੈਠੀ ਸੀਗੀ। ਉਹਨਾਂ ਨੇ ਨਾ ਮਤਲਬ ਕਿ ਉਹ ਉੱਠ ਕੇ ਜਾਣ ਲੱਗੀ ਤੇ ਪੁੱਛਿਆ ਇੱਕ ਦਿਨ ਕਹਿੰਦੇ ਕਿ ਤੁਸੀਂ ਕੀਰਤਨ ਬਹੁਤ ਸੋਹਣਾ ਕਰਦੇ ਹੋ, ਰੂਹ ਨੂੰ ਬੜਾ ਹੀ ਸਕੂਨ ਮਿਲਦਾ ਹੈ, ਪਰ ਕੀ ਗੱਲ ਹੈ, ਤੁਸੀਂ ਚਿੰਤਾ ਵਿੱਚ ਵੀ ਬਹੁਤ ਰਹਿੰਦੇ ਹੋ। ਪਰ ਉਹ ਉਤੋਂ ਹਮੇਸ਼ਾ ਹੀ ਮੁਸਕਰਾ ਕੇ ਕਹਿੰਦੇ, ਤਾਂ ਉਹ ਕਹਿੰਦੇ ਨਹੀਂ ਸਨ ਕੁਝ ਵੀ ਕਿ ਇੱਦਾਂ ਦੀ ਕੋਈ ਵੀ ਗੱਲ ਨਹੀਂ, ਹਮੇਸ਼ਾ ਇਹ ਗੱਲ ਕਹਿ ਕੇ ਟਾਲ ਦਿੰਦੇ ਸਨ, ਨਹੀਂ ਜੀ ਨਹੀਂ, ਸਾਨੂੰ ਤਾਂ ਕੋਈ ਚਿੰਤਾ ਨਹੀਂ। ਫਿਰ ਉਹਨਾਂ ਨੇ ਕਿਹਾ, ਮੈਂ ਉੱਪਰਲੀ ਮੁਸਕਰਾਹਟ ਦੀ ਗੱਲ ਨਹੀਂ ਕਰ ਰਿਹਾ, ਮੈਂ ਜਿਹੜੀ ਤੁਹਾਡੇ ਅੰਦਰ ਦੀ ਚਿੰਤਾ ਹੈ ਉਹਦੀ ਗੱਲ ਕਰ ਰਿਹਾ ਹਾਂ। ਕਈ ਵਾਰੀ ਨਾ ਕਈ ਇਨਸਾਨਾਂ ਨੂੰ ਸਮਝ ਲਓ ਕਿ ਪਰਮਾਤਮਾ ਵੱਲੋਂ ਹੀ ਕਿਰਪਾ ਹੁੰਦੀ ਹੈ। ਉਹ ਬੰਦੇ ਦੀ ਸ਼ਕਲ ਵੇਖ ਕੇ ਹੀ ਉਸਦੇ ਹਾਵ ਭਾਵ ਨੂੰ ਸਮਝ ਕੇ ਹੀ ਜਾਂਦੇ ਹਨ ਕਿ ਬੰਦਾ ਤਕਲੀਫ ਵਿੱਚ ਹੈ ਜਾਂ ਖੁਸ਼ ਹੈ। ਉਹਨਾਂ ਨੇ ਕਿਹਾ, ਜਦੋਂ ਫਿਰ ਤੁਸੀਂ ਕੋਈ ਉਹਨਾਂ ਨੇ ਪੁੱਛਿਆ ਕਿ ਮਤਲਬ ਬੜੇ ਪਿਆਰ ਦੇ ਨਾਲ ਤੇ ਉਹ ਭਾਵੁਕ ਹੋ ਕੇ ਉਹਨਾਂ ਰਾਗੀ ਵੀਰਾਂ ਨੇ ਆਪਣੀ ਸਾਰੀ ਹੀ ਗੱਲਬਾਤ ਦੱਸ ਦਿੱਤੀ ਕਿ ਇੱਦਾਂ ਕਰਕੇ ਸਾਡਾ ਆਪਣਾ ਘਰ ਬਾਹਰ ਨਹੀਂ ਹੈ, ਉਹਦੇ ਕਰਕੇ ਥੋੜ੍ਹੀ ਚਿੰਤਾ ਵਿੱਚ ਰਹਿੰਦੇ ਹਾਂ। ਉਹ ਕਹਿੰਦੇ ਕਿ ਤੁਸੀਂ ਕੀਰਤਨ ਕਰਦੇ ਹੋ, ਤੁਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਵੇਖੋ, ਜਿਵੇਂ ਤੁਸੀਂ ਮੇਰੇ ਨਾਲ ਸਾਂਝੀ ਕੀਤੀ ਹੈ ਇਸੇ ਤਰੀਕੇ ਦੇ ਨਾਲ ਗੁਰੂ ਜੀ ਦੇ ਨਾਲ ਵੀ ਸਾਂਝ ਪਾਓ। ਇੱਕ ਗੱਲ ਉਹਨਾਂ ਨੇ ਹੋਰ ਕਹੀ, ਕਹਿੰਦੇ ਜਦੋਂ ਤੁਸੀਂ ਕੀਰਤਨ ਕਰਦੇ ਹੋ ਨਾ, ਤੁਸੀਂ ਸੰਗਤ ਵੱਲ ਨਾ ਵੇਖਿਓ। ਠੀਕ ਹੈ, ਕਈ ਵਾਰੀ ਕੀ ਹੁੰਦਾ ਹੈ, ਜਦੋਂ ਆਪਾਂ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਸਮਝਾਈ, ਕਹਿੰਦੇ ਕਿ ਕਈ ਵਾਰੀ ਹੁੰਦਾ ਹੈ ਜਦੋਂ ਅਸੀਂ ਕੀਰਤਨ ਕਰਕੇ ਉੱਠਦੇ ਹਾਂ, ਆਪਾਂ ਇਹ ਵੇਖਦੇ ਹਾਂ ਕਿ ਕਿੰਨੇ ਕੁ ਲੋਕ ਉੱਠਣਗੇ ਜਿਹੜਾ ਸਾਨੂੰ ਸ਼ਾਬਾਸ਼ੀ ਦੇਣ, ਬਹੁਤ ਵਧੀਆ ਕੀਰਤਨ ਕੀਤਾ। ਤਾਂ ਉਹਨਾਂ ਨੇ ਇੱਕ ਗੱਲ ਸਮਝਾਈ ਕਿ ਆਪਾਂ ਨੂੰ ਸ਼ਾਬਾਸ਼ ਸੰਗਤ ਤੋਂ ਨਹੀਂ ਚਾਹੀਦੀ, ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਸ਼ਾਬਾਸ਼ ਚਾਹੀਦੀ ਹੈ। ਪਰ ਸਭ ਤੋਂ ਵੱਡੀ ਜਿਹੜੀ ਸ਼ਾਬਾਸ਼ ਹੁੰਦੀ ਹੈ ਗੁਰੂ ਤੋਂ ਹੀ ਮਿਲਦੀ ਹੈ। ਜਿਹੜੀ ਖੁਸ਼ੀ ਚਾਹੀਦੀ ਹੈ ਉਹ ਵੀ ਪਰਮਾਤਮਾ ਤੋਂ ਹੀ ਮਿਲੇਗੀ। ਸੰਗਤ ਤਾਂ ਨਿਹਾਲ ਹੋ ਗਈ ਤੁਹਾਡਾ ਕੀਰਤਨ ਸੁਣ ਕੇ, ਪਰ ਜਿਹੜੇ ਕਹਿੰਦੇ ਹੁੰਦੇ ਹਨ ਕਿ ਅਰਦਾਸ ਕਰਨੀ ਹੈ, ਉਹ ਗੁਰੂ ਦੇ ਅੱਗੇ ਹੀ ਤੁਸੀਂ ਕਰਨੀ ਸਿੱਖ ਜਾਓ। ਗੁਰੂ ਜੀ ਸਾਡੀ ਅਰਦਾਸ ਨੂੰ ਬਹੁਤ ਜਲਦੀ ਕਬੂਲ ਕਰ ਲੈਣਗੇ। ਜਦੋਂ ਅਸੀਂ ਉਹਨਾਂ ਨੂੰ ਆਪਣਾ ਦੁੱਖ ਸਾਂਝਾ ਕਰਾਂਗੇ ਤਾਂ ਉਹ ਸੁਣ ਲੈਣਗੇ। ਤਾਂ ਉਹ ਵੀਰ ਅਗਲੇ ਦਿਨ ਆਏ, ਉਹਨਾਂ ਨੇ ਸਾਰਾ ਮਤਲਬ ਕਿ ਜਦੋਂ ਕੀਰਤਨ ਵਗੈਰਾ ਕਰ ਲਿਆ, ਕਰਨ ਤੋਂ ਬਾਅਦ ਉਹਨਾਂ ਨੇ ਅਰਦਾਸ ਹੱਥ ਜੋੜ ਕੇ ਗੁਰੂ ਦੇ ਅੱਗੇ ਕੀਤੀ। ਤੁਸੀਂ ਯਕੀਨ ਨਹੀਂ ਕਰਨਾ ਸਾਧ ਸੰਗਤ ਜੀ ਕਿ ਜਦੋਂ ਉਹ ਅਰਦਾਸ ਕਰਨ ਤੋਂ ਬਾਅਦ Darbar Sahib ਤੋਂ ਬਾਹਰ ਆਏ, ਜਦੋਂ ਉਹ ਨਿਸ਼ਾਨ ਸਾਹਿਬ ਦੇ ਕੋਲ ਪਹੁੰਚੇ ਤਾਂ ਸਾਰੀ ਸੰਗਤ ਤਾਂ ਵੈਸੇ ਹੀ ਜਾ ਚੁੱਕੀ ਸੀ, ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਚੁੱਕਾ ਸੀ। ਕਾਫੀ ਸਮਾਂ ਖੜ੍ਹ ਕੇ ਉਹਨਾਂ ਨੇ ਅਰਦਾਸ ਵੀ ਕੀਤੀ। ਤਾਂ ਉਹ ਕਹਿੰਦੇ ਕਿ ਉਹਦੇ ਤੋਂ ਬਾਅਦ ਜਦੋਂ ਉਹ ਨਿਸ਼ਾਨ ਸਾਹਿਬ ਦੇ ਕੋਲ ਆਏ, ਉੱਥੇ ਇੱਕ ਗੁਰਸਿੱਖ ਖੜ੍ਹਾ ਸੀ। ਤਾਂ ਉਹ ਉਹਨਾਂ ਨੂੰ ਕਹਿਣ ਲੱਗਾ, ਕਹਿੰਦੇ ਕਿ ਤੁਸੀਂ ਕੀਰਤਨ ਬੜਾ ਸੋਹਣਾ ਕਰਦੇ ਹੋ, ਤੇ ਕਹਿੰਦੇ ਕਿ ਕਦੀ ਬਾਹਰ ਗਏ ਹੋ, ਫੋਰਨ ਕੰਟਰੀ ਵਗੈਰਾ? ਉਹਨਾਂ ਨੇ ਕਿਹਾ ਨਹੀਂ ਜੀ। ਕਹਿੰਦੇ ਅਸੀਂ ਨਾ ਬਾਹਰ ਤਾਂ ਕਦੇ ਗਏ ਨਹੀਂ। ਕਹਿੰਦੇ ਕਿ ਠੀਕ ਹੈ, ਫਿਰ ਤੁਸੀਂ ਆਪਣਾ ਮੈਨੂੰ ਨੰਬਰ ਦੇ ਦਿਓ। ਉਹਨਾਂ ਨੇ ਉਹਨਾਂ ਦੇ ਕੋਲੋਂ ਨੰਬਰ ਲੈ ਲਿਆ ਤੇ ਚਲੇ ਗਏ। ਉਹਨਾਂ ਨੇ ਕੁਝ ਹੀ ਦਿਨਾਂ ਦੇ ਬਾਅਦ ਉਹਨਾਂ ਨੂੰ ਫੋਨ ਕੀਤਾ ਤੇ ਨਾਲ ਹੀ ਉਹਨਾਂ ਦੇ ਘਰ ਵੀ ਪਹੁੰਚ ਗਏ। ਇੱਕ ਦਿਨ ਬਾਅਦ ਹੀ ਉਹਨਾਂ ਦੇ ਸਾਰੇ ਡਾਕੂਮੈਂਟ ਵਗੈਰਾ ਲੈ ਲਏ ਤੇ ਕਿਹਾ ਅਸੀਂ ਸਾਰਾ ਤੁਹਾਡਾ ਖਰਚਾ ਪਾਣੀ ਚੁੱਕਣ ਲਈ ਤਿਆਰ ਹਾਂ, ਤਿਆਰੀ ਕਰਦੇ ਹਾਂ, ਤੁਸੀਂ ਬਾਹਰ ਪ੍ਰੋਗਰਾਮ ਕਰਵਾਵਾਂਗੇ ਤੁਹਾਡਾ। ਤੁਹਾਡਾ ਕੀਰਤਨ ਬਹੁਤ ਸੋਹਣਾ ਹੁੰਦਾ ਹੈ, ਮਨ ਨੂੰ ਸਕੂਨ ਦਿੰਦਾ ਹੈ। ਸਾਧ ਸੰਗਤ ਜੀ, ਤੁਸੀਂ ਵਿਸ਼ਵਾਸ ਨਹੀਂ ਕਰਨਾ ਕਿ ਤੁਸੀਂ ਵੇਖੋ ਕਿ ਇੱਕ ਵਾਰੀ ਹੀ ਅਰਦਾਸ ਕਰਨ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਕਿੰਨੀ ਵੱਡੀ ਕਿਰਪਾ ਬਣ ਜਾਂਦੀ ਹੈ। ਉਹਨਾਂ ਦੀਆਂ ਸਾਰੀਆਂ ਚਿੰਤਾਵਾਂ ਹੀ ਮੁਕਾ ਦਿੱਤੀਆਂ। ਹੁਣ ਇੱਥੇ ਇੱਕ ਗੱਲ ਸਮਝਣ ਵਾਲੀ ਹੈ ਕਿ ਗੁਰੂ ਸਾਹਿਬ ਸਾਡੇ ਦਿਲ ਦੀਆਂ ਜਾਣਦੇ ਹਨ, ਪਰ ਫਿਰ ਵੀ ਗੁਰੂ ਸਾਹਿਬ ਚਾਹੁੰਦੇ ਹਨ ਕਿ ਆਪਣੇ ਮੁਖ ਤੋਂ ਬੋਲ ਕੇ ਹੀ ਮੇਰੇ ਕੋਲੋਂ ਅਰਦਾਸ ਦੇ ਵਿੱਚ ਮੰਗੋ, ਭਾਵ ਕਿ ਅਰਦਾਸ ਕਰੋ ਸੱਚੇ ਮਨ ਦੇ ਨਾਲ, ਤਾਂ ਕਿ ਤੁਹਾਡਾ ਪਤਾ ਲੱਗ ਜਾਵੇ ਕਿ ਤੁਸੀਂ ਪਰਮਾਤਮਾ ਤੇ ਵਿਸ਼ਵਾਸ ਰੱਖਦੇ ਹੋ, ਕਿ ਪਰਮਾਤਮਾ ਜੀ ਸੱਚੇ ਹਨ ਤੇ ਪਰਮਾਤਮਾ ਸੱਚਿਆਂ ਦੀਆਂ ਹੀ ਸੁਣਦੇ ਹਨ। ਤੇ ਜਦੋਂ ਅਸੀਂ ਅਰਦਾਸ ਕਰਦੇ ਹਾਂ, ਨੀਵੇਂ ਹੋ ਕੇ ਕਰੀਏ, ਨਿਮਰਤਾ ਸਾਹਿਤ ਕਰੀਏ, ਤਾਂ ਪਰਮਾਤਮਾ ਜੀ ਫਿਰ ਜ਼ਰੂਰ ਪ੍ਰਵਾਨ ਕਰ ਲੈਂਦੇ ਹਨ। ਸੋ ਇਸੇ ਤਰੀਕੇ ਨਾਲ ਹੁਣ ਮੈਂ ਤੁਹਾਡੇ ਨਾਲ ਕੁਝ ਸ਼ਬਦ ਵੀ ਸਾਂਝੇ ਕਰਨੇ ਹਨ ਜੀ, ਜੋ ਅਸੀਂ ਖੁਦ ਪਰਸਨਲੀ ਤੌਰ ਤੇ ਅਰਦਾਸ ਵਿੱਚ ਕਰਦੇ ਹਾਂ, ਹਮੇਸ਼ਾ ਬੋਲਦੇ ਹਾਂ। ਠੀਕ ਹੈ ਨਾ? ਵੇਖੋ ਜੀ, ਕਈ ਵਾਰੀ ਅਰਦਾਸ ਕਰਨ ਦਾ ਵੀ ਇੱਕ ਢੰਗ ਹੁੰਦਾ ਹੈ। ਜਿਵੇਂ ਇੱਕ ਦਫ਼ਤਰ ਦੇ ਵਿੱਚ ਜਿਹੜੇ ਉੱਥੇ ਕੰਮ ਕਰਦੇ ਹਨ, ਉਦਾਹਰਨ ਦੇ ਤੌਰ ਤੇ ਆਪਾਂ ਕਿਸੇ ਅਫਸਰ ਦੇ ਕੋਲ ਜਾਂਦੇ ਹਾਂ। ਜਦੋਂ ਅਫਸਰ ਦੇ ਮੂਹਰੇ ਅੱਗੇ ਅਸੀਂ ਤਣ ਕੇ ਜਾਂ ਆਕੜ ਕੇ ਖੜਾਂਗੇ, ਉਹ ਆਪਾਂ ਨੂੰ ਕਹੇਗਾ ਕਿਵੇਂ ਖੜੇ ਹੋ। ਜਾਂ ਕਈ ਵਾਰ ਤੁਸੀਂ ਵੇਖਿਆ ਹੋਣਾ ਜਿਵੇਂ ਪੁਲਿਸ ਵਾਲੇ ਹੁੰਦੇ ਹਨ, ਉਹ ਅਫਸਰ ਦੇ ਮੂਹਰੇ ਜਾ ਕੇ ਜੇ ਕੋਈ ਖੜ ਜਾਵੇ ਤੇ ਕਹੇ ਕਿ ਮੈਂ ਇਹ ਹਾਂ, ਮੈਂ ਉਹ ਹਾਂ, ਤਾਂ ਉਹ ਕਦੇ ਵੀ ਕਿਸੇ ਦੀ ਆਕੜ ਨੂੰ ਨਹੀਂ ਝੱਲਣਗੇ ਤੇ ਕਹਿਣਗੇ ਤੁਹਾਡੇ ਖੜਨ ਦਾ ਤਰੀਕਾ ਸਹੀ ਨਹੀਂ ਹੈ, ਇਹਨੂੰ ਸਹੀ ਕਰ ਲਓ। ਜੇ ਆਪਾਂ ਨੀਵੇਂ ਹੋ ਕੇ ਖੜਦੇ ਹਾਂ, ਬੜੀ ਨਿਮਰਤਾ ਦੇ ਨਾਲ ਹੱਥ ਜੋੜ ਕੇ ਖੜਦੇ ਹਾਂ, ਤੇ ਸਾਡਾ ਕੰਮ ਜਿਹੜਾ ਹੈ ਉਹ ਫਿਰ ਛੇਤੀ ਹੋ ਜਾਵੇਗਾ। ਪਰ ਜੇ ਆਪਾਂ ਆਕੜ ਕੇ ਖੜੀਏ ਤੇ ਸਾਡੀ ਆਕੜ ਦੇ ਵਿੱਚ ਹੀ ਸਾਡਾ ਕੰਮ ਹੋਰ ਵਿਗੜ ਜਾਵੇਗਾ, ਉਹ ਫਿਰ ਛੇਤੀ ਨਹੀਂ ਹੋਵੇਗਾ। ਇਸੇ ਤਰੀਕੇ ਦੇ ਨਾਲ ਗੁਰੂ ਜੀ ਦੇ ਅੱਗੇ ਵੀ ਅਰਦਾਸ ਨਿਮਰਤਾ ਸਾਹਿਤ ਹੀ ਕਰਨੀ ਹੈ। ਪਿਆਰ ਤੇ ਭਾਵਨਾ ਵੈਰਾਗ ਜਿਹੜਾ ਹੁੰਦਾ ਹੈ ਉਹ ਸਾਨੂੰ ਗੁਰੂ ਜੀ ਦੇ ਨਾਲ ਬਹੁਤ ਜਲਦੀ ਜੋੜ ਦਿੰਦਾ ਹੈ। ਅਰਦਾਸ ਗੁਰੂ ਦੇ ਚਰਨਾਂ ਵਿੱਚ ਬੜੀ ਜਲਦੀ ਕਬੂਲ ਹੋ ਜਾਂਦੀ ਹੈ। ਸੋ ਕਿਹੜੇ ਸ਼ਬਦ ਬੋਲਣੇ ਹਨ? ਸਭ ਤੋਂ ਪਹਿਲਾਂ ਤੁਸੀਂ ਨਿਮਰਤਾ ਦੇ ਵਿੱਚ ਆਉਣਾ ਹੈ। ਜਦੋਂ ਅਰਦਾਸ ਕਰਨੀ ਹੈ, ਹੱਥ ਜੋੜਨੇ ਹਨ, ਸਿਰ ਹਮੇਸ਼ਾ ਨੀਵਾਂ ਰੱਖਣਾ ਹੈ, ਨਿਮਰਤਾ ਦੇ ਸਾਹਿਤ ਹੀ ਖੜਨਾ ਹੈ, ਆਕੜ ਦੇ ਵਿੱਚ ਬਿਲਕੁਲ ਵੀ ਨਹੀਂ ਖੜੇ ਹੋਣਾ, ਆਪਣੀ ਹਉਮੈ ਨੂੰ ਬਾਹਰ ਕੱਢ ਸੁੱਟ ਦੇਣਾ ਹੈ। ਸੋ ਇਹ ਨਿਸ਼ਾਨੀ ਹੁੰਦੀ ਹੈ ਜੀ ਕਿ ਨਿਮਰਤਾ ਦੇ ਵਿੱਚ ਭਿੱਜੇ ਹੋਏ ਇਨਸਾਨ ਦੀ।
ਸੋ ਤੁਸੀਂ ਹਮੇਸ਼ਾ ਹੱਥ ਜੋੜ ਕੇ, ਸਿਰ ਝੁਕਾ ਕੇ ਗੁਰੂ ਜੀ ਦੇ ਅੱਗੇ ਖੜਨਾ ਹੈ। ਬੰਦੇ ਦੀ ਜਿਹੜੀ ਬਾਡੀ ਲੈਂਗੁਏਜ ਹੁੰਦੀ ਹੈ, ਉਹੀ ਸਾਡੀ ਨਿਮਰਤਾ ਵਾਲੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਨਿਮਰਤਾ ਦੇ ਵਿੱਚ ਹੀ ਪੂਰੇ ਵੈਰਾਗ ਵਿੱਚ ਭਿੱਜ ਕੇ ਅਰਦਾਸ ਗੁਰੂ ਜੀ ਦੇ ਅੱਗੇ ਖੁੱਲੇ ਦਿਲ ਦੇ ਨਾਲ ਕਰਨੀ ਹੈ। ਅਰਦਾਸ ਵੇਲੇ ਬਿਲਕੁਲ ਵੀ ਨਹੀਂ ਸ਼ਰਮਾਉਣਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਗਦੀਆਂ ਜੋਤਾਂ ਵਾਲੇ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਜਿਹੜੀ ਕਿਰਪਾ ਹੈ ਸਾਨੂੰ ਫਿਰ ਹਾਸਿਲ ਹੋ ਜਾਵੇਗੀ। ਅੱਖਾਂ ਬੰਦ ਕਰਕੇ ਗੁਰੂ ਸਾਹਿਬ ਦਾ ਧਿਆਨ ਧਰਨਾ ਹੈ ਤਾਂ ਕਿ ਆਪਾਂ ਨੂੰ ਇਹ ਮਹਿਸੂਸ ਹੋਵੇ ਕਿ ਅਸੀਂ ਗੁਰੂ ਦੇ ਚਰਨਾਂ ਵਿੱਚ ਖੜੇ ਹਾਂ, ਚਾਹੇ ਫਿਰ ਅਸੀਂ ਆਪਣੇ ਘਰ ਵਿੱਚ ਬੈਠ ਕੇ ਹੀ ਕਿਉਂ ਨਾ ਅਰਦਾਸ ਕਰਦੇ ਹੋਈਏ। ਕਿਉਂਕਿ ਸਾਧ ਸੰਗਤ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਹਨ। ਤੁਸੀਂ ਗੁਰੂ ਸਾਹਿਬ ਨੂੰ ਧਿਆਨ ਧਰਦੇ ਹੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਸਭ ਕੁਝ ਮੰਨਣਾ ਹੈ, ਕਿਉਂਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। baba deep singh ji ਦੇ ਨਾਮ ਨੂੰ ਵੀ ਧਿਆ ਸਕਦੇ ਹੋ, ਜਿਹਦੇ ਨਾਲ ਤੁਹਾਡੀ ਅਰਦਾਸ ਬਹੁਤ ਹੀ ਜਲਦੀ ਕਬੂਲ ਹੋ ਜਾਵੇਗੀ। ਬਸ ਸਾਨੂੰ ਅਰਦਾਸ ਕਰਨ ਵੇਲੇ ਪਰਮਾਤਮਾ ਦੇ ਕੋਲੋਂ ਮੰਗਣਾ ਆਉਣਾ ਚਾਹੀਦਾ ਹੈ। ਅੱਜ ਜਦੋਂ ਤੁਸੀਂ ਕਿਸੇ ਵੱਡੀਆਂ ਦਾਤਾਂ ਨੂੰ ਮੰਗਣ ਵੇਲੇ ਆਪਣੀ ਝੋਲੀ ਨੂੰ ਪਰਮਾਤਮਾ ਦੇ ਅੱਗੇ ਅੱਡਦੇ ਹੋ ਤਾਂ ਕਦੇ ਵੀ ਇੱਦਾਂ ਨਹੀਂ ਹੋ ਸਕਦਾ ਕਿ ਪਰਮਾਤਮਾ ਜੀ ਤੁਹਾਡੀ ਅਰਦਾਸ ਨਾ ਕਬੂਲ ਕਰਨ। ਸੋ ਸਾਧ ਸੰਗਤ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਰਾਮਦਾਸ ਜੀ ਮਹਾਰਾਜ, ਧੰਨ ਧੰਨ baba deep singh ji ਦਾਤਾ। ਨਾਲ ਹੀ ਨਾਲ ਉਹਨਾਂ ਨੂੰ ਅਰਦਾਸ ਕਰੋਗੇ ਜੀ, ਤੁਹਾਡਾ ਦਿੱਤਾ ਹੋਇਆ ਖਾਂਦੇ ਹਾਂ, ਤੁਹਾਡਾ ਦਿੱਤਾ ਹੋਇਆ ਪੀਂਦੇ ਹਾਂ, ਤੁਹਾਡਾ ਦਿੱਤਾ ਹੋਇਆ ਖਰਚਦੇ ਹਾਂ, ਤੁਹਾਡਾ ਹੀ ਦਿੱਤਾ ਹੋਇਆ ਅਸੀਂ ਹੰਢਾ ਰਹੇ ਹਾਂ। ਵਾਹਿਗੁਰੂ ਜੀ, ਹਰ ਇੱਕ ਚੀਜ਼ ਦੇ ਲਈ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਵਾਹਿਗੁਰੂ, ਹਮੇਸ਼ਾ ਤੁਸੀਂ ਆਪਣਾ ਬੱਚਾ ਸਮਝ ਕੇ ਅੰਗ ਸੰਗ ਸਹਾਈ ਹੋ ਕੇ ਮੇਰੇ ਹਰ ਇੱਕ ਕਾਰਜ ਨੂੰ ਸਵਾਰਿਆ ਹੈ। ਗੁਰੂ ਸਾਹਿਬ ਜੀ ਹਮੇਸ਼ਾ ਇੱਦਾਂ ਹੀ ਆਪਣੀ ਮਿਹਰ ਬਣਾਈ ਰੱਖਣਾ। ਜਦੋਂ ਆਪਾਂ ਇਸ ਤਰੀਕੇ ਨਾਲ ਅਰਦਾਸ ਕਰਦੇ ਹਾਂ ਤੇ ਪਰਮਾਤਮਾ ਜੀ ਫਿਰ ਸਾਡੀ ਅਰਦਾਸ ਨੂੰ ਬਹੁਤ ਜਲਦੀ ਕਬੂਲ ਕਰ ਲੈਂਦੇ ਹਨ। ਵਾਹਿਗੁਰੂ ਦੇ ਨਾਲ ਵਾਹਿਗੁਰੂ ਜੀ ਵੀ ਜ਼ਰੂਰ ਲਗਾਇਆ ਕਰੋ। ਵਾਹਿਗੁਰੂ ਜੀ, ਤੁਹਾਡਾ ਲੱਖ ਲੱਖ ਸ਼ੁਕਰਾਨਾ। ਪਰਮਾਤਮਾ ਤੁਹਾਡੀ ਮਿਹਰ ਹੋਈ, ਤੁਹਾਡੀ ਮਿਹਰ ਦੇ ਸਦਕਾ ਤੁਸੀਂ ਸੇਵਾ ਕਰਾਈ, ਨਾਮ ਜਪਾਇਆ, ਬਾਣੀ ਪੜਵਾਈ। ਵਾਹਿਗੁਰੂ ਜੀ ਬਸ ਇੱਦਾਂ ਹੀ ਸੇਵਾ ਮੇਰੇ ਕੋਲੋਂ ਲੈਂਦੇ ਰਹਿਣਾ, ਇੱਦਾਂ ਹੀ ਕਿਰਪਾ ਕਰਦੇ ਰਹਿਣਾ। ਇਹ ਜ਼ਰੂਰ ਬੋਲਣਾ ਠੀਕ ਹੈ। ਉਸ ਤੋਂ ਬਾਅਦ ਇੱਕ ਹੋਰ ਚੀਜ਼ ਬੋਲਣੀ ਬੜੀ ਜ਼ਰੂਰੀ ਹੈ, ਨਾਮਦਾਨ ਜ਼ਰੂਰ ਮੰਗਣਾ ਹੈ। ਜਦੋਂ ਅਸੀਂ ਨਾਮ ਮੰਗਦੇ ਹਾਂ ਪਰਮਾਤਮਾ ਦਾ, ਫਿਰ ਸਾਨੂੰ ਰਸ ਆਉਣਾ ਸ਼ੁਰੂ ਹੋ ਜਾਵੇਗਾ। ਅਸੀਂ ਗੁਰੂ ਸਾਹਿਬ ਦੀ ਗੋਦ ਵਿੱਚ ਬੈਠ ਜਾਵਾਂਗੇ।
ਗੁਰੂ ਜੀ ਦੀ ਕਿਰਪਾ ਸਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ, ਫਿਰ ਸਾਨੂੰ ਕਦੇ ਵੀ ਕੋਈ ਦੁੱਖ ਕਸ਼ਟ ਨਹੀਂ ਆਵੇਗਾ। ਸਾਧ ਸੰਗਤ ਜੀ, ਦੁਨੀਆਦਾਰੀ ਦੇ ਵਿੱਚ ਭਾਵੇਂ ਸਾਡੀ ਕੋਈ ਅਰਦਾਸ ਜਾਂ ਸਾਡੀ ਕੋਈ ਗੱਲ ਮੰਨਦਾ ਹੋਵੇ ਜਾਂ ਨਾ ਮੰਨਦਾ ਹੋਵੇ, ਪਰ ਪਰਮਾਤਮਾ ਜੀ ਦੇ ਅੱਗੇ ਵਿਸ਼ਵਾਸ ਰੱਖ ਕੇ ਕੀਤੀ ਹੋਈ ਅਰਦਾਸ ਸਾਡੀ ਜ਼ਰੂਰ ਕਬੂਲ ਹੋ ਜਾਵੇਗੀ। ਸਿਰਫ ਨਿਮਰਤਾ ਦੇ ਨਾਲ ਹੀ ਅਰਦਾਸ ਕਰਨੀ ਹੈ ਤੇ ਹਮੇਸ਼ਾ ਪੂਰਨ ਵਿਸ਼ਵਾਸ ਰੱਖ ਕੇ ਹੀ ਕਰਨੀ ਹੈ। ਤਾਂ ਵੇਖ ਲੈਣਾ ਸਾਧ ਸੰਗਤ ਜੀ, ਤੁਹਾਡੀ ਦਿਨਾਂ ਵਿੱਚ ਹੀ ਅਰਦਾਸ ਕਬੂਲ ਹੋ ਜਾਵੇਗੀ ਜੇਕਰ ਅਸੀਂ ਪੂਰਨ ਵਿਸ਼ਵਾਸ ਰੱਖ ਕੇ ਅਰਦਾਸ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।